ਖਬਰ, ਮੋਦੀ ਹੋਰੀਂ ਪਾਰਲੀਮੈਂਟ 'ਚ ਬੋਲੇ ਨੇ ਕਿ ਖੁਸ਼ਹਾਲ ਦੇਸ਼ ਬੁੱਢੇ ਹੋ ਰਹੇ ਨੇ, ਪਰ ਭਾਰਤ ਜਵਾਨ ਹੋ ਰਿਹਾ, ਮੋਦੀ ਹੋਰਾਂ ਕਿਹਾ। ਅਮਰੀਕਾ ਨੇ ਪੂਰਾ ਥੱਲੇ ਲਾ ਕੇ ਭਾਰਤ ਨੂੰ ਪੂਰਾ ਗੁਲਾਮ ਬਣਾ ਕੇ ਜਿਹੜਾ ਹੈ ਉਹ ਡੀਲ ਕੀਤੀ ਹੈ, ਆਪਣੀ ਈਨ ਮਨਵਾ ਕੇ। ਸੋ ਇਹ ਉੱਥੇ ਜਿੱਥੇ ਕੈਨੇਡਾ ਦਾ ਪ੍ਰਧਾਨ ਮੰਤਰੀ ਗਵਾਂਢ ਵਿੱਚ ਬੈਠਾ ਹੋਇਆ ਇਹ ਬੋਲਦਾ ਆ ਕਿ ਹੁਣ ਸਾਨੂੰ ਪੁਰਾਣੀਆਂ ਜਿਹੜੀ ਸਾਡੇ ਸਮਝੌਤੇ ਹੋਏ ਸੀ ਸੈਕਿੰਡ ਵਰਲਡ ਵਾਰ ਵੇਲੇ, ਜਿਹੜਾ UNO ਬਣਿਆ ਸੀ, ਉਹਨੂੰ ਰੋਣਾ ਨਹੀਂ ਚਾਹੀਦਾ, ਉਹ ਖਤਮ ਹੋ ਗਿਆ, ਨਵਾਂ ਸੋਚਣਾ ਚਾਹੀਦਾ। ਉੱਥੇ ਭਾਰਤ ਨੇ ਅਮਰੀਕਾ ਦੀਆਂ ਨੀਤੀਆਂ ਨੂੰ ਕਬੂਲ ਕਰਦੇ ਹੋਏ, ਭਾਰਤ ਤੇ ਚੀਨ ਗੁਆਂਢੀ ਨੇ, ਪਰ ਆਜ਼ਾਦੀ ਉਹਨੂੰ ਬਾਅਦ ਚ ਮਿਲੀ, ਉਹ ਕਿਤੇ ਤਰੱਕੀ ਕਰ ਗਿਆ। ਭਾਰਤ ਸਿਰਫ ਇਹ ਮੀਡੀਆ ਤੇ ਪੈਸਾ ਖਰਚਣ ਵਾਲਾ ਕਿ ਅਸੀਂ ਵਧੀਆ, ਅਸੀਂ ਵਿਸ਼ਵ ਗੁਰੂ ਹਾਂ, ਕਹਿਣ ਦੀ ਬਜਾਏ ਜੇ ਰਿਐਲਿਟੀ ਵਿੱਚ ਕੀਤਾ ਹੁੰਦਾ, ਜਿਸ ਸਿਸਟਮ ਵਿੱਚ ਭ੍ਰਸ਼ਟਾਚਾਰ ਨਾ ਹੁੰਦਾ, ਜਿਸ ਸਿਸਟਮ ਦੇ ਵਿੱਚ ਭਗਵਾਵਾਦੀ ਹਿੰਦੂ ਅੱਤਵਾਦੀ ਸੋਚ ਨਾ ਹੁੰਦੀ, ਜਿਸ ਸਿਸਟਮ ਦੇ ਵਿੱਚ ਘੱਟ ਗਿਣਤੀਆਂ ਦਾ ਕਤਲ ਨਾ ਹੁੰਦਾ, ਜਿਸ ਸਿਸਟਮ ਵਿੱਚ ਘੱਟ ਗਿਣਤੀਆਂ ਦਾ ਵਿਤਕਰਾ ਨਾ ਹੁੰਦਾ, ਤੇ ਸ਼ਾਇਦ ਭਾਰਤ ਚਾਈਨਾ ਨਾਲੋਂ ਅੱਗੇ ਨਿਕਲ ਜਾਂਦਾ, ਕੈਨੇਡਾ ਵਾਂਗੂ ਸਿੱਧਾ ਖਲੋ ਜਾਂਦੇ, ਯੂਰਪ ਵਾਂਗੂ ਸਿੱਧਾ ਖਲੋ ਜਾਂਦੇ। ਇਹਨਾਂ ਨੇ ਇੰਨਾ ਝੁੱਕ ਕੇ ਸਮਝੌਤਾ ਕੀਤਾ ਕਿ ਪੰਜਾਬ ਭਾਰਤ ਦੇ ਖੇਤੀਬਾੜੀ ਜਿਹੜਾ ਖੇਤਰ ਆ, ਉਹਦੇ ਵਾਸਤੇ ਵੀ ਕਿ ਜਦੋਂ ਅਮਰੀਕਾ ਦੇ ਪ੍ਰੋਡਕਟ ਉੱਥੇ ਆਉਣਗੇ, ਉੱਥੇ ਲੋਕ ਇਹ ਸੋਚ ਕੇ, ਸਾਡੇ ਸੋਚ 'ਚ ਵੀ ਜਿਹੜਾ ਬਾਹਰ ਦਾ ਬ੍ਰਾਂਡ ਆ ਉਹ ਵਧੀਆ ਹੁੰਦਾ, ਲੋਕਲ ਖੇਤੀਬਾੜੀ ਦੇ ਪ੍ਰੋਡਕਟ ਜਿਹੜੇ ਨੇ ਉਹਨੂੰ ਵੀ ਨੁਕਸਾਨ ਪਹੁੰਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੀਆਂ ਸਮੂਹ ਸੰਗਤ, ਦਾਸ ਨਿਰਮਲਜੀਤ ਸਿੰਘ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਸੇਵਾ ਵਿੱਚ ਹਾਜ਼ਰ ਹਾਂ ਸਿੱਖ ਖਬਰਨਾਮਾ ਪ੍ਰੋਗਰਾਮ ਲੈ ਕੇ। ਕੁਝ ਗੈਰ ਹਾਜ਼ਰੀਆਂ ਤੋਂ ਬਾਅਦ ਸੇਵਾ 'ਚ ਹਾਜ਼ਰ ਹਾਂ। ਅੱਜ ਦੀ ਪਹਿਲੀ ਖਬਰ ਜਿਹੜੀ ਅਸੀਂ ਸਾਂਝੀ ਕਰਨ ਲੱਗੇ, ਉਸ ਤੋਂ ਪਹਿਲਾਂ ਤੁਹਾਡੀ ਤੰਦਰੁਸਤੀ, ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਖਾਲਸਾ ਪੰਥ ਦੀ ਚੜ੍ਹਦੀ ਕਲਾ। ਸੋ ਪਹਿਲੀ ਖਬਰ, ਮੋਦੀ ਹੋਰੀਂ ਪਾਰਲੀਮੈਂਟ 'ਚ ਬੋਲੇ ਨੇ ਕਿ ਖੁਸ਼ਹਾਲ ਦੇਸ਼ ਬੁੱਢੇ ਹੋ ਰਹੇ ਨੇ, ਪਰ ਭਾਰਤ ਜਵਾਨ ਹੋ ਰਿਹਾ, ਮੋਦੀ ਹੋਰਾਂ ਕਿਹਾ। ਉਹਦੇ 'ਚ ਇੱਕ ਖਬਰ ਉਹਨਾਂ ਕਹੀ ਕਿ ਜਿਹੜਾ ਬਿੱਟੂ ਹੈ, ਰਵਨੀਤ ਬਿੱਟੂ, ਜਿਹਨੂੰ ਬੇਅੰਤ ਸਿੰਘ ਬੁੱਚੜ ਕਹਿੰਦੇ ਆ ਸਿੱਖ, ਉਹਦਾ ਪੋਤਰਾ ਆ, ਉਹ ਬੀਜੇਪੀ ਦੇ ਸ਼ਾਮਲ ਹੋਇਆ ਕਾਂਗਰਸ ਤੋਂ। ਕਾਂਗਰਸ ਚੋਂ ਬੀਜੇਪੀ 'ਚ ਸ਼ਾਮਲ ਹੋਇਆ ਤੇ ਰਾਹੁਲ ਗਾਂਧੀ ਨੇ ਉਹਨੂੰ ਗੱਦਾਰ ਕਿਹਾ, ਕਿਉਂਕਿ ਉਹ ਪਾਰਟੀ ਛੱਡ ਕੇ ਦੂਜੀ ਪਾਰਟੀ ਚਲਿਆ ਗਿਆ। ਨਰਿੰਦਰ ਮੋਦੀ ਹੋਰਾਂ ਨੇ ਉਹਨੂੰ ਟਵਿਸਟ ਕੀਤਾ, ਕਹਿੰਦੇ ਨੇ ਜੀ ਕਿ ਗੱਦਾਰ ਕਹਿ ਕੇ ਕਾਂਗਰਸ ਨੇ ਸਿੱਖਾਂ ਦਾ ਅਪਮਾਨ ਕੀਤਾ। ਠੀਕ ਹੈ ਕਿ ਸਿੱਖਾਂ ਦਾ ਅਪਮਾਨ ਕੀਤਾ, ਤੇ ਤੁਸੀਂ ਜਦੋਂ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਬੇਇੱਜ਼ਤੀ ਕਰਦੇ ਹੁੰਦੇ ਸੀ, ਕਈ ਵਾਰੀ ਕਹਿੰਦੇ ਹੁੰਦੇ ਸੀ ਇਹਦੇ 12 ਵੱਜ ਗਏ, ਇਹ ਨਹਾਉਂਦਾ ਇਸ ਤਰ੍ਹਾਂ ਆ, ਇਹ ਇਸ ਤਰ੍ਹਾਂ ਆ, ਸਰਦਾਰ ਆ, ਇਹ ਮੌਨ ਆ। ਦੂਜੀ ਗੱਲ, ਜਿਹੜੇ ਸਰਦਾਰ ਤੁਸੀਂ ਕੈਨੇਡਾ ਵਿੱਚ ਕਤਲ ਕੀਤਾ ਹੈ, ਹਰਦੀਪ ਸਿੰਘ ਨਿੱਝਰ ਹੋਰਾਂ ਕਰ ਦਿੱਤਾ, ਬੇਇੱਜ਼ਤੀ ਤਾਂ ਕਿਸੇ ਰਹੀ। ਪੰਜਾਬ ਤੇ ਪੰਜਾਬ ਤੋਂ ਬਾਹਰ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਤੁਸੀਂ ਕੈਦ ਦੇ ਵਿੱਚ ਰੱਖਿਆ ਹੋਇਆ ਨਜਾਇਜ਼, ਜਿਹੜੇ ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਉਹ ਸਿੱਖਾਂ ਦੀ ਬੇਅਦਬੀ ਨਹੀਂ?
ਆਏ ਦਿਨ ਭਾਜਪਾ ਸੰਘ ਕਿਸੇ ਨਾ ਕਿਸੇ ਪੰਜਾਬ ਦੇ ਬਾਬੇ ਨੂੰ, ਕਿਸੇ ਦੇ ਦੇਹਧਾਰੀ ਗੁਰੂ ਨੂੰ ਲਗਾਤਾਰ ਸਿੱਖ ਆਈਡੀਓਲੋਜੀ ਦੇ, ਸਿੱਖ ਸਿਧਾਂਤ ਦੇ ਖਿਲਾਫ ਭੜਕਾ ਕੇ ਬੁਲਾਉਂਦੇ ਨੇ। ਨਿੱਕੇ ਨਿੱਕੇ ਗਰੁੱਪ ਬਣਾ ਦਿੱਤੇ ਜਿਹੜੇ ਗੁਰੂ ਸਾਹਿਬਾਨ ਜੀ ਦੀ ਬੇਇੱਜ਼ਤੀ ਕਰਦੇ ਨੇ। ਨਿੱਕੇ ਨਿੱਕੇ ਯੂਟਿਊਬਰ ਲਗਾਤਾਰ ਸਿੱਖੀ ਸਿਧਾਂਤਾਂ ਦਾ ਮਿਲਗੋਭਾ ਕਰ ਰਹੇ ਨੇ। ਅਸਲੀ ਬੇਇੱਜ਼ਤੀ ਉਹ ਕਰ ਰਹੇ ਹੋ ਤੁਸੀਂ। ਮੈਂ ਜਿੰਨੀ ਕਵਾਂ ਪੰਜਾਬ ਦੇ ਵਿੱਚ ਨੇ ਡੇਰਿਆਂ ਦਾ, ਬਾਬਿਆਂ ਦਾ ਤੇ ਇਹ ਕੁਝ ਖਿਲਾਰਾ ਪਾਇਆ ਸੀ, ਬੀਜੇਪੀ ਨੇ, ਸੰਘ ਨੇ ਉਸ ਤੋਂ ਹਜ਼ਾਰਾਂ ਗੁਣਾ ਵੱਧ ਪਾ ਦਿੱਤਾ। ਜਿਹੜੀ ਬੇਇੱਜ਼ਤੀ ਤੁਸੀਂ ਕਰ ਰਹੇ ਹੋ, ਸਿੱਖਾਂ ਦਾ ਅਪਮਾਨ ਕਰ ਰਹੇ ਹੋ, ਉਹ ਕਿੱਥੇ ਜਾਏਗਾ? ਨਕਲੀ ਸਿੱਖ ਬਣਾ ਕੇ ਲਗਾਤਾਰ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਜੋਕਰ ਬਣਾਇਆ ਜਾ ਰਿਹਾ, ਸਿੱਖਾਂ ਦਾ ਜਾ ਰਿਹਾ। ਪੰਜਾਬ ਦੇ ਵਿੱਚ ਖਾਸ ਤੌਰ ਤੇ ਜਾਤ ਪਾਤ ਦਾ ਪੱਤਾ ਖੇਡ ਕੇ ਇੱਕ ਸਿੱਖ ਨੂੰ ਦੂਸਰੇ ਸਿੱਖ ਦਾ ਦੁਸ਼ਮਣ ਬਣਾਇਆ ਜਾ ਰਿਹਾ ਔਰ ਲਗਾਤਾਰ ਡੇਰਿਆਂ ਨੂੰ ਆਪਣੇ ਗੁਲਾਮ ਬਣਾ ਕੇ ਸਿੱਖੀ ਦੇ ਖਿਲਾਫ ਵਰਤਿਆ ਜਾ ਰਿਹਾ। ਇਹ ਸਿੱਖਾਂ ਦਾ ਅਸਲੀ ਅਪਮਾਨ ਮੋਦੀ ਸਾਹਿਬ ਇਹ ਹੈ। ਤੁਸੀਂ ਕਿਹੜੀ ਸਿੱਖਾਂ ਦੀ ਇੱਜ਼ਤ ਕਰ ਦਿੱਤੀ, ਦੱਸੋ ਹਾਂ। ਸਿੱਖਾਂ ਨੂੰ, ਜਿਹੜੇ ਸਿੱਖ ਪੰਜਾਬ ਦੇ ਹੱਕਾਂ ਲਈ ਲੜੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਹੋਇਆ, ਸਜ਼ਾ ਪੂਰੀ ਕੀਤਿਆਂ ਨੂੰ ਵੀ ਨਹੀਂ ਕੱਢਿਆ। ਈਵਨ ਕਿ ਪਾਰਲੀਮੈਂਟ ਦੇ ਵਿੱਚ ਬਹੁਤ ਸਾਰੀ ਗੱਲਬਾਤ ਚੱਲੀ, ਪਰ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਅਜੇ ਤੇ ਸਿੱਖਾਂ ਦੇ ਬਣਦੇ ਹੋਏ, ਪੰਜਾਬ ਦੇ ਬਣਦੇ ਹੋਏ ਹੱਕਾਂ ਦੀ ਗੱਲ ਕਦੀ ਤੁਸੀਂ ਕੀਤੀ ਨਹੀਂ ਦਿੱਤਾ। ਪਿਛਲੇ 14 ਸਾਲਾਂ ਵਿੱਚ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਸਰਕਾਰਾਂ ਤਾਂ ਜ਼ਿੰਮੇਵਾਰ ਹੈ ਹੀ ਹੈ ਨੇ, ਕੇਂਦਰ ਸਰਕਾਰ ਨੇ ਪੰਜਾਬ ਨੂੰ ਕੰਗਾਲ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਸਿੱਖਾਂ ਦਾ ਇੱਕੋ ਇੱਕ ਸੂਬਾ ਹੋਵੇ ਤੇ ਉਹਦੇ ਸਿਰ ਤੇ ਹਜ਼ਾਰਾਂ ਕਰੋੜਾਂ ਕਰੋੜਾਂ ਲੱਖਾਂ ਕਰੋੜ ਦਾ ਕਰਜ਼ਾ ਹੋਵੇ ਤੇ ਤੁਸੀਂ ਮਾਫ ਨਾ ਕੀਤਾ ਹੋਵੇ, ਪਰ ਤੁਸੀਂ ਦਾ ਅਡਾਨੀਆਂ ਅੰਬਾਨੀਆਂ ਦਾ ਅਰਬਾਂ ਰੁਪਈਆਂ ਦਾ ਕਰਜ਼ਾ ਜਿਹੜਾ ਮਾਫ ਕਰ ਦਿੱਤਾ। ਪੰਜਾਬ ਦਾ ਕਰਜ਼ਾ ਮਾਫ ਕਰਦਿਆਂ ਕੀ ਸੀ? ਪੰਜਾਬ ਨੂੰ ਸਬਸਿਡੀਆਂ ਨਹੀਂ ਚਾਹੀਦੀਆਂ, ਪੰਜਾਬ ਨੂੰ ਜਿਹੜਾ ਕਰਜ਼ਾ ਪੰਜਾਬ ਦੇ ਸਿਰ ਤੇ ਜੇ ਉਹੀ ਛੱਡ ਦਿਓ, ਕਿਉਂਕਿ ਤੁਸੀਂ ਉਹਨੂੰ ਭਾਰਤ ਨਾਲ ਰੱਖਣ ਵਾਸਤੇ ਵਰਤਿਆ ਸੀ। ਜਿੰਨੀਆਂ ਤੁਸੀਂ ਆਰਮਡ ਫੋਰਸਿਸ ਕਾਂਗਰਸ ਨੇ ਭੇਜੀਆਂ 84 84 ਤੋਂ ਪਹਿਲਾਂ, ਉਹਦਾ ਸਾਰਾ ਖਰਚਾ ਪੰਜਾਬ ਦੇ ਸਿਰ ਤੇ ਕਿਉਂ? ਪੰਜਾਬ ਨੂੰ ਤੁਸੀਂ ਜਿੱਤਿਆ ਆ, ਇਹ ਗੁਲਾਮ ਬਣਾਇਆ ਆ? ਇਹ ਤਾਂ ਖਰਚਾ ਤੁਹਾਡਾ ਆਪਣਾ ਬਣਦਾ, ਕਿਉਂਕਿ ਤੁਸੀਂ ਭਾਰਤ ਨਾਲ ਰੱਖਣਾ ਚਾਹੁੰਦੇ ਸੀ, ਖਰਚਾ ਕੀਤਾ। ਉੱਥੇ ਤੁਸੀਂ ਲੱਖਾਂ ਨੌਜਵਾਨਾਂ ਦਾ, ਬੇਦੋਸ਼ੇ ਨੌਜਵਾਨਾਂ ਦਾ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ, ਉਹਦਾ ਲੇਖਾ ਜੋਖਾ ਵੀ ਦੇਣਾ ਬਣਦਾ। ਸੋ ਤੁਸੀਂ ਆਪੋ ਚ ਉਹਦੀ ਬਿਆਨ ਨੂੰ ਉਹ ਇੱਕ ਦੂਜੇ ਪਾਰਟੀਆਂ ਵਿੱਚ ਗਦਾਰ, ਇੱਕ ਪਾਰਟੀ ਵਾਸਤੇ ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ, ਉਹਦੇ 'ਚ ਕੋਈ ਵੱਡੀ ਗੱਲ ਨਹੀਂ। ਹੁਣ ਜੇ ਇਹੋ ਹੀ ਗੱਲ ਉੱਠ ਕੇ ਤੁਹਾਨੂੰ ਅਡਵਾਨੀ ਹੋਰੀ ਕਹਿੰਦੇ ਵੀ ਤੂੰ ਤਾਂ ਗਦਾਰ ਆ ਭਾਈ, ਪ੍ਰਧਾਨ ਮੰਤਰੀ ਤਾਂ ਮੈਂ ਬਣਨਾ ਸੀ, ਤੂੰ ਬਣ ਗਿਆ ਮੈਨੂੰ ਪਿੱਛੇ ਧੱਕ ਕੇ, ਤੇ ਫਿਰ ਕੀ ਅਪਮਾਨ ਨਹੀਂ? ਇਹੋ ਜਿਹੀਆਂ ਗੱਲਾਂ ਨੂੰ ਇਸ ਤਰ੍ਹਾਂ ਟਵੀਟ ਕਰਨਾ ਇਹ ਬੀਜੇਪੀ ਨੂੰ ਆਉਂਦਾ, ਮੋਦੀ ਨੂੰ ਆਉਂਦਾ, ਸਹੀ ਫੈਕਟਸ ਤੋਂ ਦੂਰ ਲਿਜਾ ਰਹੇ ਨੇ। ਦੂਜੀ ਗੱਲ, ਭਾਰਤ ਜਵਾਨ ਹੋ ਰਿਹਾ, ਮੈਨੂੰ ਤੇ ਲੱਗਦਾ ਜਿਹੜੀਆਂ ਡੀਲਾਂ ਭਾਰਤ ਕਰ ਰਿਹਾ ਉਹਦੇ ਵਿੱਚ ਤਾਂ ਬੁੱਢਿਆਂ ਨਾਲੋਂ ਵੀ ਭੈੜੀ ਹਾਲਤ ਹੋ ਗਈ ਭਾਰਤ ਦੀ। ਮੈਂ ਅਗਲੀ ਡੀਲ ਵਿੱਚ ਗੱਲ ਕਰਨੀ ਹੈ, ਜਿਹੜੇ ਤਰੀਕੇ ਨਾਲ ਚਾਈਨਾ ਭਾਰਤ ਸਮਾਨ ਭੇਜ ਰਿਹਾ ਆ।
ਦੁਨੀਆ ਭਰ ਵਿੱਚ ਚਾਈਨਾ ਆਪਣਾ ਸਮਾਨ ਵੇਚ ਰਿਹਾ, ਉਹਦੇ 'ਚ ਕੀ ਹੋ ਰਿਹਾ ਹੈ? ਮੈਂ ਇੱਥੋਂ ਦੇ ਇੰਗਲੈਂਡ ਦੇ ਕਿਸਾਨਾਂ ਨੂੰ ਮਿਲ ਕੇ ਆਇਆ, ਉਹ ਕਹਿੰਦੇ ਜੀ ਬੁਰੀ ਹਾਲਤ ਆ, ਅਸੀਂ ਘਾਟੇ 'ਚ ਜਾ ਰਹੇ ਹਾਂ, ਕਿਉਂਕਿ ਜਿੰਨੀ ਪ੍ਰੋਡਕਸ਼ਨ ਚਾਈਨਾ ਤੋਂ ਆ ਰਹੀ ਜਿੰਨੇ ਦੇਸ਼ਾਂ ਵਿੱਚ, ਉੱਥੋਂ ਦੀ ਲੋਕਲ ਇੰਡਸਟਰੀ ਖਤਮ ਹੋ ਰਹੀ ਹੈ। ਜੇ ਮੇਰੇ ਖਿਆਲ ਦੇ ਮੁਤਾਬਕ ਅੱਜ ਆਪਣੀ ਸਪਲਾਈ ਚੇਨ ਰੋਕ ਦੇਵੇ, ਨਿੱਕੀ ਨਿੱਕੀਆਂ ਚੀਜ਼ਾਂ ਤੋਂ ਲੈ ਕੇ ਇਲੈਕਟ੍ਰੋਨਿਕ ਤੋਂ ਵੱਡੀਆਂ ਵੱਡੀਆਂ ਚੀਜ਼ਾਂ ਤੱਕ, ਤਾਂ ਸ਼ਾਇਦ ਦੇਸ਼ ਜਿਹੜੇ ਨੇ ਉਹ ਦਿਵਾਲੀਏ ਹੋ ਜਾਣ। ਭਾਰਤ ਤਾਂ ਖਾਸ ਤੌਰ ਤੇ ਹੋ ਜਾਏਗਾ, ਸਭ ਤੋਂ ਵੱਧ ਵਪਾਰ ਉਹਦਾ ਚਾਈਨਾ ਦੇ ਨਾਲ ਚੱਲ ਰਿਹਾ। ਚਾਈਨਾ ਕਈ ਗੁਣਾ ਵੱਧ ਸਟਰੋਂਗ, ਜਿਹੜਾ ਅਮਰੀਕਾ ਨਾਲ ਮੁਕਾਬਲਾ ਕਰ ਰਿਹਾ, ਦੋਵੇਂ ਇੱਕੋ ਵੇਲੇ ਆਜ਼ਾਦ। ਭਾਰਤ ਦੇ ਵਿੱਚ ਜਿਹੜਾ ਜਵਾਨ ਹੋ ਰਿਹਾ, ਮੈਨੂੰ ਤੇ ਲੱਗਦਾ ਬੁੱਢਿਆਂ ਨਾਲੋਂ ਵੀ ਭੈੜੀ ਹਾਲਤ ਹੈ। ਰੋਜ਼ ਘੱਟ ਗਿਣਤੀਆਂ ਨੂੰ, ਰਾਹ ਜਾਂਦਿਆਂ ਨੂੰ ਕਤਲ ਕੀਤਾ ਜਾਂਦਾ ਹੈ, ਕੁੱਟਿਆ ਮਾਰਿਆ ਜਾਂਦਾ, ਉਹਨਾਂ ਦੇ ਧਾਰਮਿਕ ਸਥਾਨ ਢਾਏ ਜਾਂਦੇ ਨੇ, ਔਰ ਤੁਸੀਂ ਕਹਿ ਰਹੇ ਹੋ ਭਾਰਤ ਜਵਾਨ ਹੋ ਰਿਹਾ। ਵੱਖਰੀ ਗੱਲ ਹੈ, ਤੁਹਾਡੀ ਜਿਹੜੀ ਇਕਨੋਮੀ ਤੁਸੀਂ ਕਹਿੰਦੇ ਆ ਪਹੁੰਚ ਗਈ, ਉਹ ਤਾਂ ਜਾਪਾਨ ਦੀ ਵੀ ਹੈ, ਜਾਪਾਨ ਦੇ ਲੋਕ ਥੋੜ੍ਹੇ ਜਿਹੇ ਨੇ। ਉਹਦੇ ਬਾਵਜੂਦ ਜਿਹੜੀ ਹੁਣ ਤੁਹਾਡੀ ਡੀਲ ਅਮਰੀਕਾ ਨਾਲ ਹੋਈ ਹੈ, ਜਿਹਦੀ ਮੈਂ ਖੁੱਲ੍ਹ ਕੇ ਅਗਲੀ ਖਬਰ 'ਚ ਗੱਲ ਕਰਨੀ ਹੈ, ਉਹ ਤੋਂ ਤੇ ਲੱਗਦਾ ਭਾਰਤ ਹੁਣ ਬੁੱਢਿਆਂ ਨਾਲੋਂ ਵੀ ਗਿਆ ਗੁਜ਼ਰਿਆ। ਅਮਰੀਕਾ ਨੇ ਪੂਰਾ ਥੱਲੇ ਲਾ ਕੇ ਭਾਰਤ ਨੂੰ ਪੂਰਾ ਗੁਲਾਮ ਬਣਾ ਕੇ ਜਿਹੜਾ ਹੈ ਉਹ ਡੀਲ ਕੀਤੀ ਹੈ, ਆਪਣੀ ਈਨ ਮਨਵਾ ਕੇ। ਸੋ ਇਹ ਉੱਥੇ ਜਿੱਥੇ ਕੈਨੇਡਾ ਦਾ ਪ੍ਰਧਾਨ ਮੰਤਰੀ ਗਵਾਂਢ ਵਿੱਚ ਬੈਠਾ ਹੋਇਆ ਇਹ ਬੋਲਦਾ ਆ ਕਿ ਹੁਣ ਸਾਨੂੰ ਪੁਰਾਣੀਆਂ ਜਿਹੜੀ ਸਾਡੇ ਸਮਝੌਤੇ ਹੋਏ ਸੀ ਸੈਕਿੰਡ ਵਰਲਡ ਵਾਰ ਵੇਲੇ, ਜਿਹੜਾ UNO ਬਣਿਆ ਸੀ, ਉਹਨੂੰ ਰੋਣਾ ਨਹੀਂ ਚਾਹੀਦਾ, ਉਹ ਖਤਮ ਹੋ ਗਿਆ, ਨਵਾਂ ਸੋਚਣਾ ਚਾਹੀਦਾ। ਉੱਥੇ ਭਾਰਤ ਨੇ ਅਮਰੀਕਾ ਦੀਆਂ ਨੀਤੀਆਂ ਨੂੰ ਕਬੂਲ ਕਰਦੇ ਹੋਏ, ਸੋ ਇਹ ਜਿਹੜੀ ਤੁਹਾਡੀ ਗੱਲ ਕਹਿਣੀ ਹੈ ਕਿ ਸਿੱਖਾਂ ਦਾ ਅਪਮਾਨ ਹੈ, ਸਿੱਖਾਂ ਦਾ ਅਪਮਾਨ ਤੁਸੀਂ ਕਰ ਰਹੇ ਹੋ, ਸਿੱਖਾਂ ਨੂੰ ਕੈਦ ਵਿੱਚ ਰੱਖ ਕੇ, ਸਿੱਖਾਂ ਦੇ ਵਿੱਚ ਨਿਤ ਪ੍ਰਤੀ ਬਹਿਰੂਪੀਆਂ ਰਾਹੀਂ, ਆਪਣੇ ਗੁਲਾਮਾਂ ਰਾਹੀਂ, ਆਪਣੇ ਬਾਬਿਆਂ ਰਾਹੀਂ, ਆਪਣੇ ਡੇਰਿਆਂ ਰਾਹੀਂ ਸਿੱਖ ਆਈਡੀਓਲੋਜੀ ਨੂੰ ਖਤਮ ਕਰਨ ਦੀ ਸਾਜ਼ਿਸ਼ ਕਰ ਰਹੇ ਆ ਮੋਦੀ ਸਾਹਿਬ। ਇਹ ਅਪਮਾਨ ਰਹੇ ਆ। ਮੇਰੇ ਕੋਲੋਂ ਅਗਲੀ ਖਬਰ ਹੈ ਕਿ ਅਮਰੀਕਾ ਤੇ ਭਾਰਤ ਦਾ ਸਮਝੌਤਾ ਅਖੀਰ ਤੇ ਪਹੁੰਚਿਆ। ਕਹਿੰਦੇ ਜੀ ਅਮਰੀਕਾ ਤੋਂ ਭਾਰਤ 5000 ਅਰਬ ਡਾਲਰ ਦਾ ਸਮਾਨ ਖਰੀਦੇਗਾ, 500 ਅਰਬ ਡਾਲਰ ਦਾ, ਸੌਰੀ। ਉੱਥੇ ਕੀ ਕੀ ਖਰੀਦੇਗਾ? ਕਹਿੰਦੇ ਜੀ ਇੱਥੇ ਗੱਲ ਆਈ ਹੈ, ਭਾਰਤ ਤੇ ਅਮਰੀਕਾ ਨੂੰ ਸ਼ਨੀਚਰਵਾਰ ਨੂੰ ਸਮਝੌਤੇ ਵਾਲੇ ਇਸ ਢਾਂਚੇ ਤੇ ਪਹੁੰਚੇ ਹਨ ਜਿਹਦੇ ਦੋਵਾਂ ਨੂੰ ਵਪਾਰ ਜਿਹੜਾ ਹੈ ਅੱਗੇ ਕੀਤਾ ਜਾਵੇਗਾ, ਜਿਹਦੇ ਤੇ ਭਾਰਤ ਤੇ ਟੈਰਿਫ ਘਟਾ ਕੇ, ਟੈਕਸ ਘਟਾ ਕੇ 50% ਤੋਂ 18% ਕਰ ਦਿੱਤਾ। ਉਹ ਤਾਂ ਕੀਤਾ ਕਿ 500 ਅਰਬ ਰੁਪਈਆ ਨਹੀਂ, ਡਾਲਰ ਦਾ ਵਪਾਰ ਕਰੇਗਾ ਭਾਰਤ ਉੱਥੋਂ। ਉਹ ਖੇਤੀਬਾੜੀ ਦਾ ਸਮਾਨ ਖਰੀਦੇਗਾ ਜਿਹੜਾ ਚਾਈਨਾ ਤੋਂ ਉਹਨੂੰ ਸਸਤਾ ਮਿਲਦਾ, ਜਿਹੜਾ ਭਾਰਤ ਵਿੱਚ ਸਸਤਾ ਬਣਾਇਆ ਜਾਂਦਾ, ਉਹ ਅਮਰੀਕਾ ਤੋਂ ਮਹਿੰਗਾ ਲਿਆਵੇਗਾ। ਇਹ ਗੁਲਾਮੀ ਹੋਈ ਹੈ, ਜਿਸ ਵਿੱਚ ਸੁੱਕੇ ਡਿਸਟਲਰਾਂ ਦਾ ਅਨਾਜ, ਪਸ਼ੂਆਂ ਦੀ ਖੁਰਾਕ, ਲਾਲ ਜਵਾਰ, ਸੁੱਕੇ ਮੇਵੇ, ਤਾਜ਼ੇ ਤੇ ਪ੍ਰੋਸੈਸ ਸੋਇਆਬੀਨ ਦਾ ਤੇਲ, ਵਾਈਨ ਤੇ ਸਪਿਰਿਟ ਸ਼ਾਮਿਲ ਹੋਵੇਗੀ। ਇਹ ਭਾਰਤ ਕੋਲ ਤਾਂ ਹੈਗਾ, ਉੱਥੋਂ ਕਿਉਂ ਲੈਣਾ? ਕਿਉਂਕਿ ਗੁਲਾਮੀ ਹੈ। ਦੋਹਾਂ ਧਿਰਾਂ ਵੱਲੋਂ ਸਾਂਝੇ ਬਿਆਨ ਵਿੱਚ ਕਿਹਾ ਗਿਆ ਕਿ ਅਗਲੇ 5 ਸਾਲਾਂ ਵਿੱਚ 500 ਅਰਬ ਡਾਲਰ ਦੇ ਅਮਰੀਕੀ ਊਰਜਾ ਉਤਪਾਦਨ, ਜਹਾਜ਼ ਅਤੇ ਜਹਾਜ਼ਾਂ ਦੇ ਪੁਰਜ਼ੇ। ਅੱਛਾ, ਭਾਰਤ ਵੱਲੋਂ ਇਹ ਭੇਜਿਆ ਜਾ ਰਿਹਾ।
ਭਾਰਤ ਉੱਥੇ ਭੇਜੇਗਾ, ਠੀਕ ਹੈ ਜੀ। ਉੱਥੋਂ ਭਾਰਤ ਵੱਲੋਂ ਆਉਣਾ ਜੀ ਜਹਾਜ਼, ਜਹਾਜ਼ਾਂ ਦੇ ਪੁਰਜੇ, ਕੀਮਤੀ ਧਾਤਾਂ, ਟੈਕਨੋਲੋਜੀ, ਕੋਕਿੰਗ ਕੋਲ ਦੀ ਖਰੀਦਦਾਰੀ ਦਾ। ਇਸ ਵਿੱਚ ਕਿਹਾ ਗਿਆ ਕਿ ਅਮਰੀਕਾ ਤੇ ਭਾਰਤ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਉਹ ਆਪਸ ਵਿੱਚ ਲਾਭਕਾਰੀ ਦਾ ਵਪਾਰ ਕਰਨਗੇ। ਜਿਹੜੀਆਂ ਚੀਜ਼ਾਂ ਤੇ ਡਿਊਟੀ ਮੁਕਤ ਹੋਈ ਹੈ, ਫਲਾਂ, ਸਬਜ਼ੀਆਂ, ਭੋਜਨ ਅਮਰੀਕਾ ਦੇ ਬਾਜ਼ਾਰਾਂ ਵਿੱਚ ਡਿਊਟੀ ਮੁਕਤ ਪ੍ਰਵੇਸ਼ ਕਰੇਗੀ, ਅਮਰੀਕੀ ਬਾਜ਼ਾਰਾਂ ਵਿੱਚ ਜਾਵੇਗਾ। ਅੰਬ, ਕੇਲੇ, ਅਮਰੂਦ ਤੇ ਇਹ ਜਿਹੜੇ ਆਦਿ ਨੇ, ਇਹਨਾਂ ਸਬਜ਼ੀਆਂ ਦੀ ਆਯਾਤ ਤੇ ਰੋਕ ਹੈ। ਭਾਰਤ ਨੇ ਅਮਰੀਕਾ ਤੋਂ ਕਈ ਕਿਸਮਾਂ ਦੀਆਂ ਸਬਜ਼ੀਆਂ ਤੇ ਫਲਾਂ ਤੇ ਪਾਬੰਦੀ ਲਾਈ ਹੈ ਤੇ ਰਿਆਇਤਾਂ ਦੇ ਇਹਦੇ ਵਿੱਚ ਆਲੂ, ਮਟਰ, ਬੀਨਸ। ਹੁਣ ਤੁਸੀਂ ਜਿਹੜੀ ਮੇਨ ਗੱਲ ਸੀ ਭਾਰਤ ਤੇ ਅਮਰੀਕਾ ਦੀ, ਜਿਹਦੇ ਕਰਕੇ 50% ਟੈਰਿਫ ਹੋਇਆ ਸੀ, ਉਹ ਅਗਲੀ ਖਬਰ ਹੈ। ਇਹ ਸਮਝੌਤਾ ਤਾਂ ਨਹੀਂ ਸੀ ਹੋ ਰਿਹਾ, 18% ਤੋਂ 50% ਜਿਹੜਾ ਟੈਰਿਫ ਲਾਇਆ ਕਿ ਜਿਹੜਾ ਭਾਰਤ ਉਹਦਾ ਅੱਗੇ 18% ਟੈਕਸ ਲੱਗਦਾ ਸੀ, ਹੁਣ 50% ਲੱਗੇਗਾ, ਕਿਉਂਕਿ ਭਾਰਤ ਖਰੀਦਦਾ ਸੀ ਚਾਈਨਾ ਤੋਂ ਤੇਲ, ਕਿਉਂਕਿ ਸੌਰੀ ਰਸ਼ੀਆ ਤੋਂ ਤੇਲ, ਰੂਸ ਤੋਂ ਤੇਲ ਖਰੀਦਦਾ ਸੀ, ਉਹਨੂੰ ਰਿਫਾਈਨ ਕਰਦਾ ਸੀ, ਯੂਰਪ ਵੇਚਦਾ ਸੀ, ਹੋਰ ਦੇਸ਼ਾਂ ਨੂੰ ਵੇਚਦਾ ਸੀ। ਗੱਲ ਸਮਝ ਆ ਗਈ? ਉਹ ਬਹੁਤ ਸਸਤਾ ਤੇਲ ਸੀ ਕਿਉਂਕਿ ਰਸ਼ੀਆ ਕੋਲ ਨਹੀਂ ਸਨ ਸਕਦੇ, ਅਮਰੀਕਾ ਨੇ ਪਾਬੰਦੀ ਲਾਈ ਹੋਈ ਸੀ, ਯੂਰਪ ਨੇ ਪਾਬੰਦੀ ਲਾਈ ਸੀ। ਹੁਣ ਸਭ ਤੋਂ ਵੱਡੀ ਗਦਾਰੀ ਭਾਰਤ ਦੀ ਸਰਕਾਰ ਨੇ ਭਾਰਤ ਦੇ ਲੋਕਾਂ ਨਾਲ ਇਹ ਕੀਤੀ ਕਿ ਉਹ ਸਸਤਾ ਤੇਲ ਬਹੁਤ ਖਰੀਦ ਕੇ ਭਾਰਤ ਨੂੰ ਸਸਤਾ ਤੇਲ ਨਹੀਂ ਦਿੱਤਾ, ਭਾਰਤ ਨੂੰ ਓਨਾ ਹੀ ਮਹਿੰਗਾ ਦਿੱਤਾ। ਜੇ ਉਹ 120 ਰੁਪਏ ਲੀਟਰ ਤੇਲ ਸੀ ਤਾਂ ਸਸਤਾ ਤੇਲ ਉਹਨੂੰ ਸਸਤਾ ਤੇਲ ਨਹੀਂ ਦਿੱਤਾ, ਮਹਿੰਗਾ ਤੇਲ ਦਿੱਤਾ ਭਾਰਤ ਦੇ ਲੋਕਾਂ ਨੂੰ। ਉਹ ਮਹਿੰਗਾ ਮਹਿੰਗਾ ਤੇਲ ਬਾਹਰ ਵੇਚ ਕੇ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਸਨ ਪੈਟਰੋਲੀਅਮ ਦੀਆਂ, ਉਹਨਾਂ ਨੂੰ ਫਾਇਦੇ ਦਿੱਤੇ, ਉਹਨਾਂ ਵਿੱਚੋਂ ਆਪਣੀ ਹਿੱਸੇਦਾਰੀ ਲਈ, ਪਰ ਲੋਕਾਂ ਨੂੰ ਕੋਈ ਸੁੱਖ ਨਹੀਂ ਦਿੱਤਾ। ਇਹ ਭਾਰਤ ਦੇ ਲੋਕਾਂ ਨਾਲ ਪਹਿਲੀ ਗਦਾਰੀ ਸੀ। ਫਿਰ ਨੇ ਬੜਕ ਮਾਰੀ ਵੀ ਭਾਈ ਤੂੰ ਤੇਲ ਖਰੀਦਣਾ ਰੂਸ ਕੋਲੋਂ ਬੰਦ ਕਰ ਦੇ। ਇਹ ਕਹਿੰਦਾ ਨਹੀਂ, ਸਾਡੀ ਮਰਜ਼ੀ ਹੈ, ਅਸੀਂ ਖਰੀਦਾਂਗੇ, ਅਸੀਂ ਜਿਹਦੇ ਕੋਲ ਮਰਜ਼ੀ ਖਰੀਦੀਏ, ਸਸਤਾ ਤੇਲ ਮਿਲਦਾ। ਇੱਥੋਂ ਤੱਕ ਅਮਰੀਕਾ ਦੇ ਇੱਕ ਸੈਨੇਟ ਨੇ ਕਿਹਾ ਕਿ ਬਣੀਆ ਤੇਲ ਵੇਚ ਕੇ ਅਮੀਰ ਹੋ ਰਿਹਾ, ਭਾਰਤ ਨੂੰ ਵੀ ਲੁੱਟ ਰਿਹਾ ਤੇ ਦੂਜੇ ਲੋਕਾਂ ਨੂੰ ਵੀ ਰੋਕ ਰਿਹਾ ਤੇ ਲੁੱਟ ਲਿਆ, ਤੇ ਰੂਸ ਨੂੰ ਤਾਂ ਕਿ ਰੂਸ ਯੂਕਰੇਨ ਨਾਲ ਜੰਗ ਵੱਧ ਕਰ ਸਕੇ। ਠੀਕ ਹੈ ਜੀ। ਅਮਰੀਕਾ ਨੇ ਦੋ ਤਿੰਨ ਵਾਰੀ ਕਿਹਾ, ਮੰਨੇ ਨਹੀਂ। ਅਮਰੀਕਾ ਨੇ ਚੁੱਕ ਕੇ 50% ਟੈਕਸ ਲਾ ਦਿੱਤਾ, ਹੁਣ 25% ਈਰਾਨ ਤੋਂ ਸਮਾਨ ਖਰੀਦਣ ਦਾ ਲਾਤਾ, ਤੇਲ ਖਰੀਦਣ ਦਾ। ਭਾਰਤ ਇਹ ਨਹੀਂ ਮਾਰ ਝੱਲ ਸਕਦਾ। ਜਿਹੜੀ ਇਕਨੋਮੀ ਦਾ ਇਹ ਰੌਲਾ ਪਾਉਂਦੇ ਨੇ ਭਾਰਤ, ਅਸਲ ਦੇ ਵਿੱਚ ਇਕਨੋਮੀ ਜਿਹੜੀ ਹੈ ਉੱਥੇ ਕਰਪਸ਼ਨ, ਭ੍ਰਸ਼ਟਾਚਾਰ ਨੇ ਇੰਨੀ ਖੋਖਲੀ ਕਰ ਦਿੱਤੀ ਹੋਈ ਹੈ। ਉਹਦੇ ਮੁਕਾਬਲੇ ਤੇ ਚਾਈਨਾ ਤੁਸੀਂ ਦੇਖ ਲਓ, ਪਾਪੂਲੇਸ਼ਨ ਚਾਈਨਾ ਦੀ ਘਟ ਗਈ ਹੁਣ ਭਾਰਤ ਨਾਲੋਂ, ਪਹਿਲਾਂ ਵੱਧ ਸੀ, ਪਰ ਉੱਥੇ ਉਹਨੇ ਇੰਨਾ ਜ਼ਿਆਦਾ ਜਿਹੜਾ ਹੈ ਉਤਪਾਦਨ ਕਰ ਦਿੱਤਾ ਵੀ ਉਸ ਉਤਪਾਦਨ ਨੰਬਰ 2 ਫੌਜ ਤਿਆਰ ਕਰ ਲਈ।
ਉਸ ਉਤਪਾਦਨ ਦੇ ਨਾਲ ਚਾਈਨਾ ਨੇ ਦੁਨੀਆ ਦੇ ਬਹੁਤ ਸਾਰੇ ਦੇਸ਼ ਕਰਜ਼ਾਈ ਕਰ ਦਿੱਤੇ। ਬਹੁਤ ਸਾਰੇ ਦੇਸ਼ਾਂ ਵਿੱਚ ਜਿੱਥੇ ਬ੍ਰਿਜ ਬਣ ਰਹੇ ਨੇ, ਜਿੱਥੇ ਬੰਦਰਗਾਹਾਂ ਬਣ ਰਹੀਆਂ ਨੇ, ਜਿੱਥੇ ਵੱਡੇ ਵੱਡੇ ਪਲਾਂਟ ਲੱਗ ਰਹੇ ਨੇ, ਉਹਨਾਂ ਵਿੱਚ ਸਾਰਿਆਂ ਵਿੱਚ ਚਾਈਨਾ ਦੀ ਇਨਵੈਸਟਮੈਂਟ ਹੈ। ਗ੍ਰੀਨਲੈਂਡ ਤੋਂ ਇਸੇ ਕਰਕੇ ਜਿਹੜਾ ਹੁਣ ਕਬਜ਼ੇ ਦੀ ਗੱਲ ਕਰ ਰਿਹਾ, ਵੈਨਜ਼ੂਲਾ ਤੋਂ ਤੇਲ ਤੇ ਹੋਰ ਖਣਿਜ ਕੱਢ ਰਿਹਾ ਸੀ ਚੀਨ। ਕਹਿਣ ਦਾ ਭਾਵ ਭਾਰਤ ਤੇ ਚੀਨ ਗੁਆਂਢੀ ਨੇ, ਪਰ ਆਜ਼ਾਦੀ ਉਹਨੂੰ ਬਾਅਦ ਚ ਮਿਲੀ, ਉਹ ਕਿਤੇ ਤਰੱਕੀ ਕਰ ਗਿਆ। ਭਾਰਤ ਸਿਰਫ ਇਹ ਮੀਡੀਆ ਤੇ ਪੈਸਾ ਖਰਚਣ ਵਾਲਾ ਕਿ ਅਸੀਂ ਵਧੀਆ, ਅਸੀਂ ਵਿਸ਼ਵ ਗੁਰੂ ਹਾਂ, ਕਹਿਣ ਦੀ ਬਜਾਏ ਜੇ ਰਿਐਲਿਟੀ ਵਿੱਚ ਕੀਤਾ ਹੁੰਦਾ, ਜਿਸ ਸਿਸਟਮ ਵਿੱਚ ਭ੍ਰਸ਼ਟਾਚਾਰ ਨਾ ਹੁੰਦਾ, ਜਿਸ ਸਿਸਟਮ ਦੇ ਵਿੱਚ ਭਗਵਾਵਾਦੀ ਹਿੰਦੂ ਅੱਤਵਾਦੀ ਸੋਚ ਨਾ ਹੁੰਦੀ, ਜਿਸ ਸਿਸਟਮ ਦੇ ਵਿੱਚ ਘੱਟ ਗਿਣਤੀਆਂ ਦਾ ਕਤਲ ਨਾ ਹੁੰਦਾ, ਜਿਸ ਸਿਸਟਮ ਵਿੱਚ ਘੱਟ ਗਿਣਤੀਆਂ ਦਾ ਵਿਤਕਰਾ ਨਾ ਹੁੰਦਾ, ਤੇ ਸ਼ਾਇਦ ਭਾਰਤ ਚਾਈਨਾ ਨਾਲੋਂ ਅੱਗੇ ਨਿਕਲ ਜਾਂਦਾ। ਨੇ ਕਿਹਾ, ਕਹਿਣ ਲੱਗੇ ਸਮਝੌਤਾ ਤਾਂ ਹੋਇਆ 50% ਤੋਂ 18% ਟੈਰਿਫ ਅਸੀਂ ਤਾਂ ਕੀਤਾ ਕਿਉਂਕਿ ਭਾਰਤ ਨੇ ਜਿਹੜਾ ਹੈ ਉਹ ਚਾਈਨਾ ਤੋਂ ਤੇਲ ਖਰੀਦਣਾ, ਰੂਸ ਤੋਂ ਤੇਲ ਖਰੀਦਣਾ ਬੰਦ ਕਰ ਦਿੱਤਾ। ਉਹਨਾਂ ਨੇ ਕਿਹਾ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਬੰਦ ਕਰਕੇ ਅਮਰੀਕਾ ਤੋਂ ਕਿਹੜਾ ਤੇਲ ਖਰੀਦਣਾ? ਜਿਹੜਾ ਵੈਨਜ਼ੂਲਾ ਦੇ ਕਬਜ਼ਾ ਕਰਕੇ ਉੱਥੋਂ ਤੇਲ ਨਿਕਲਣਾ। ਹੁਣ ਤੁਸੀਂ ਦੇਖੋ ਉੱਥੋਂ ਜਿਹੜਾ ਤੇਲ ਆ, ਜਿੰਨੀਆਂ ਰਿਪੋਰਟਸ ਮੈਂ BBC ਤੇ ਪੜ੍ਹੀਆਂ ਨੇ, ਉਹ ਤੇਲ ਦੇ ਪ੍ਰੋਸੈਸਿੰਗ ਦਾ ਖਰਚਾ ਬਹੁਤ ਜ਼ਿਆਦਾ ਆ। ਅਮਰੀਕੀ ਕੰਪਨੀਆਂ ਨੇ ਹੱਥ ਖੜਾ ਕਰਤਾ, ਅਸੀਂ ਨਹੀਂ ਕਰ ਸਕਦੇ। ਟਰੰਪ ਨੇ ਬਾਂਹ ਮਰੋੜ ਕੇ ਅਡਾਨੀ ਅੰਬਾਨੀ ਦੀਆਂ ਕੰਪਨੀਆਂ ਨੇ, ਉਹਨਾਂ ਨੂੰ ਕਿਹਾ ਵੀ ਉੱਥੋਂ ਤੇਲ ਕੱਢੋ, ਤੇਲ ਵੀ ਸਸਤਾ ਕੱਢੋ, ਤੁਹਾਨੂੰ ਪੈਸੇ ਥੋੜੇ ਦਿਆਂਗੇ, ਤੇਲ ਕੱਢ ਕੇ ਤੇ ਤੁਸੀਂ ਖਰੀਦੋ ਸਾਡੇ ਕੋਲੋਂ। ਹੁਣ ਰੂਸ ਤੋਂ ਤੇਲ ਨਹੀਂ ਖਰੀਦੇਗਾ, ਪਰ ਅਮਰੀਕਾ ਦੇ ਅੰਦਰ ਵੈਨਜ਼ੂਲਾ ਇਸ ਵੇਲੇ, ਉੱਥੋਂ ਤੇਲ ਖਰੀਦੇਗਾ। ਭਾਵ ਦੋਹਰੀ ਮਾਰ ਭਾਰਤ ਨੂੰ ਪੈਣੀ ਹੈ। ਟਰੰਪ ਨੇ ਰੋੜੀ ਹੈ, ਪਰ ਪੰਜਾਬੀ ਦੇ ਵਿੱਚ ਕਹਿੰਦੇ ਸ਼ਰਮਿੰਦੇ ਦਾ ਦਾਰੂ ਕੀ, ਬਜਾਏ ਕਿ ਇਸ ਤੇ ਸੈਲਫ ਐਨਾਲਿਸਿਸ ਕਰਦੇ ਜਾਂ ਕੈਨੇਡਾ ਵਾਂਗੂ ਸਿੱਧਾ ਖਲੋ ਜਾਂਦੇ, ਯੂਰਪ ਵਾਂਗੂ ਸਿੱਧਾ ਖਲੋ ਜਾਂਦੇ, ਇਹਨਾਂ ਨੇ ਇੰਨਾ ਝੁੱਕ ਕੇ ਸਮਝੌਤਾ ਕੀਤਾ ਕਿ ਪੰਜਾਬ ਭਾਰਤ ਦੇ ਖੇਤੀਬਾੜੀ ਜਿਹੜਾ ਖੇਤਰ ਆ ਉਹਦੇ ਵਾਸਤੇ ਵੀ, ਕਿ ਜਦੋਂ ਅਮਰੀਕਾ ਦੇ ਪ੍ਰੋਡਕਟ ਉੱਥੇ ਆਉਣਗੇ, ਉੱਥੇ ਲੋਕ ਇਹ ਸੋਚ ਕੇ, ਸਾਡੇ ਸੋਚ 'ਚ ਵੀ ਜਿਹੜਾ ਬਾਹਰ ਦਾ ਬ੍ਰਾਂਡ ਆ ਉਹ ਵਧੀਆ ਹੁੰਦਾ, ਲੋਕਲ ਖੇਤੀਬਾੜੀ ਦੇ ਪ੍ਰੋਡਕਟਸ ਜਿਹੜੇ ਨੇ ਉਹਨੂੰ ਵੀ ਨੁਕਸਾਨ ਪਹੁੰਚੇਗਾ। ਸੋ ਇਸ ਵੇਲੇ ਹਾਲਤ ਭਾਰਤ ਦੇ ਇਸ ਸਮਝੌਤੇ ਦੇ ਨਾਲ ਬਹੁਤ ਮਾੜੇ ਹੋ ਗਏ ਔਰ ਇੰਟਰਨੈਸ਼ਨਲ ਲੈਵਲ ਤੇ ਬਹੁਤ ਜ਼ਿਆਦਾ ਡਿੱਗੇ ਵੀ ਹੈ। ਜਿਹੜਾ ਇਹਨਾਂ ਦਾ ਹੈ, ਮੋਦੀ ਹੋਰੀ ਕਹਿ ਰਹੇ ਕਿ ਭਾਰਤ ਦੀ ਸਭ ਤੋਂ ਮਜ਼ਬੂਤ ਕਰੰਸੀ ਹੈ, ਸਭ ਤੋਂ ਵੱਧ। ਕਹਿੰਦੇ ਜੀ ਬਰਤਾਨੀਆ, ਅਮਰੀਕਾ, ਯੂਰਪੀ ਯੂਨੀਅਨ ਸਮੇਤ ਦੇਸ਼ਾਂ ਨਾਲ ਹਾਲ ਹੀ ਹੋਏ ਵਪਾਰ ਸਮਝੌਤੇ ਤੋਂ ਪਤਾ ਲੱਗਦਾ ਕਿ ਭਰੋਸੇਮੰਦ ਭਾਈਚਾਰੇ ਵੱਲੋਂ ਦੇਖਿਆ ਜਾਂਦਾ। ਹੁਣ ਮੋਦੀ ਨੇ ਇਹ ਵੀ ਕਿਹਾ ਕਿ ਭਾਰਤ ਪ੍ਰਵਾਸ ਭਾਰਤ ਤੇ ਮਲੇਸ਼ੀਆ ਪੁਲ ਵਜੋਂ ਕੰਮ ਕਰਦਾ। ਉਹਨੇ ਕਿਹਾ ਕਿ ਭਾਰਤ ਦੀ ਜਿਹੜੀ ਆ ਸਮਝੌਤੇ ਜਿਹੜੇ ਹੋਏ ਨੇ ਅਮਰੀਕਾ ਨਾਲ, ਭਾਰਤ ਸਭ ਤੋਂ ਵੱਧ ਮਜ਼ਬੂਤ ਕਰੰਸੀ ਬਣ ਗਿਆ। ਹੁਣ ਮੋਦੀ ਹੋਰੀ ਬਾਹਰ ਜਾ ਕੇ ਝੂਠ ਬੋਲਣ, ਇਹ ਚੰਗਾ ਨਹੀਂ ਲੱਗਦਾ। ਭਾਰਤ ਦੇ ਪ੍ਰਧਾਨ ਮੰਤਰੀ ਨੇ, ਜਦੋਂ ਮੈਂ ਇਸ ਕੰਟਰੀ 'ਚ ਆਇਆ ਸੀ 15 ਸਾਲ ਪਹਿਲਾਂ, ਉਦੋਂ ਪਾਉਂਡ ਦੇ ਮੁਕਾਬਲੇ 'ਚ 1 ਪਾਉਂਡ ਬਣਦੇ ਸਨ, ਉਹ 70 ਜਾਂ 80 ਬਣਦੇ ਸਨ, 70 ਜਾਂ 80। ਇਸ ਵੇਲੇ ਬਣ ਰਹੇ ਨੇ 115 ਤੋਂ 20 ਦੇ ਵਿੱਚ, 80 ਤੇ 40, ਭਾਵ 30-40 ਗੁਣਾ ਭਾਰਤ ਦੀ ਕਰੰਸੀ ਡਿੱਗ ਪਈ ਹੈ। ਇਸੇ ਤਰ੍ਹਾਂ ਡਾਲਰ ਦੇ ਵਿੱਚ ਆ, ਇਸੇ ਤਰ੍ਹਾਂ ਯੂਰੋ ਦੇ ਵਿੱਚ ਆ, ਭਾਰਤ ਦੀ ਡਿੱਗ ਰਹੀ ਹੈ। ਔਰ ਇਹ ਵਿਦੇਸ਼ਾਂ ਵਿੱਚ ਜਾ ਕੇ, ਕੋਲਾਲੰਪੁਰ ਜਾ ਕੇ ਕਹਿਣਾ ਕਿ ਭਾਰਤ ਦੀ ਕਰੰਸੀ ਬੜੀ ਮਜ਼ਬੂਤ ਆ, ਮੈਨੂੰ ਸਮਝ ਨਹੀਂ ਆਉਂਦਾ ਪ੍ਰਧਾਨ ਮੰਤਰੀ ਹੋਰਾਂ ਦੇ ਲਿਖ ਕੇ ਕੌਣ ਦਿੰਦਾ ਨੂੰ। ਜਿਹੜੀ ਮੈਨੂੰ ਲੱਗ ਰਿਹਾ ਕਿ 120 25 ਹੋ ਜਾਣੀ ਹੈ ਹੋਰ ਥੋੜੇ ਦਿਨਾਂ ਨੂੰ। ਭਾਰਤ ਦੀ ਕਰੰਸੀ ਦਾ ਕਾਰਨ ਉੱਥੇ ਜਿਹੜੀ ਕਾਲਾ ਕਰਦੀ ਸੀ, ਅੱਜ ਕੱਲ੍ਹ ਬੀਜੇਪੀ ਬਹੁਤ ਜ਼ੋਰ ਸ਼ੋਰ ਨਾਲ ਕਰ ਰਹੀ ਹੈ। ਪੈਸੇ ਦੀ, ਮਨੀ ਦੀ ਕਾਲਾ ਬਾਜ਼ਾਰੀ, ਜਿਹਨੂੰ ਬਲੈਕ ਮਾਰਕੀਟਿੰਗ ਕਹਿੰਦੇ ਆ, ਉਹ ਅੱਜ ਦੀ ਸਰਕਾਰ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਕਰੰਸੀ ਭਾਰਤ ਦੀ ਡਿੱਗ ਰਹੀ ਹੈ। ਮੈਂ ਸਮਝਦਾ ਜਿਹੜੇ ਮੋਦੀ ਹੋਰਾਂ ਨੂੰ ਲਿਖ ਕੇ ਦਿੰਦੇ ਭਾਸ਼ਣ, ਉਹਨਾਂ ਨੂੰ ਫੈਕਟਸ ਜਿਹੜੇ ਨੇ ਉਹ ਸਾਹਮਣੇ ਰੱਖ ਕੇ ਗੱਲ ਕਰ। ਦੂਸਰੇ ਪਾਸੇ ਇਹਨਾਂ ਦਾ ਸਮਝੌਤਾ ਜਿਹੜਾ ਯੂਰਪ ਨਾਲ ਹੋਇਆ, ਮੈਨੂੰ ਲੱਗਦਾ ਉਹਦੇ 'ਚ ਭਾਰਤ ਫਾਇਦੇ ਵਿੱਚ ਰਹੇਗਾ ਬਿਨਾਂ ਸ਼ੱਕ। ਦੋਵਾਂ ਨੇ ਸਮਝੌਤਾ ਕੀਤਾ, ਭਾਰਤ ਫਾਇਦੇ ਵਿੱਚ ਰਹੇਗਾ ਇੱਕ ਯੂਰਪੀਅਨ ਸੰਘ ਦੇ ਨਾਲ, ਕਿਉਂਕਿ ਯੂਰਪੀਅਨ ਸੰਘ ਚਾਈਨਾ ਦੀ ਕਬਜ਼ੇ ਚੋਂ ਬਾਹਰ ਨਿਕਲਣਾ ਚਾਹੁੰਦਾ। ਉਹਨਾਂ ਨੂੰ ਪਤਾ ਭਾਰਤ ਨੂੰ ਜਦੋਂ ਮਰਜ਼ੀ ਦਬਾ ਸਕਦੇ ਆ, ਪਰ ਚਾਈਨਾ ਤਗੜਾ ਆ। ਇਸ ਤੋਂ ਅਮਰੀਕਾ ਦੀ ਘੁਰਕੀ ਕਰਕੇ ਘਟਾ ਰਹੇ ਨੇ। ਦੁਨੀਆ ਦਾ ਸਾਰਾ ਕੁਝ ਬਦਲਦਾ ਜਾ ਰਿਹਾ ਹੌਲੀ ਹੌਲੀ। ਜਿਹੜਾ ਨਿਊ ਵਰਲਡ ਆਰਡਰ ਆ, ਉਹਦੇ ਵਿੱਚ ਸ਼ਾਇਦ ਕੈਨੇਡਾ ਤੇ ਚਾਈਨਾ ਨੇੜੇ ਆ ਜਾਣ। ਉਹਦੇ ਵਿੱਚ ਇੱਕ ਦਿਨ ਇਹ ਵੀ ਹੋ ਸਕਦਾ ਆ, ਜੋ ਮੈਂ ਦੇਖ ਰਿਹਾ, ਕਿ ਸ਼ਾਇਦ ਯੂਰਪ ਰਸ਼ੀਆ ਨੂੰ ਕਹੇ ਵੀ ਆ ਅਸੀਂ ਸੁਲ੍ਹਾ ਕਰ ਲਈਏ, ਕਿਉਂਕਿ ਅਮਰੀਕਾ ਯੂਰਪ ਨੂੰ ਦੇ ਰਿਹਾ। ਆਉਣ ਵਾਲੇ ਸਮੇਂ 'ਚ ਕਿਹੜੀ ਧਿਰ ਕਿਹਦੇ ਨਾਲ ਜਾ ਜੁੜਦੀ ਹੈ, ਜਿਵੇਂ ਇਲੈਕਸ਼ਨ ਦੇ ਵਿੱਚ ਨਹੀਂ ਹੁੰਦਾ ਭਾਰਤ ਵਿੱਚ ਵੀ ਪਤਾ ਨਹੀਂ ਕਿਹੜੇ ਬੰਦੇ ਨੇ ਕਿਹੜੀ ਪਾਰਟੀ ਨਾਲ ਜਾ ਜੁੜਨਾ, ਰਾਤ ਨੂੰ ਨਹੀਂ ਵਿਕ ਜਾਣਾ। ਇਲੈਕਸ਼ਨ ਤੋਂ 2 ਦਿਨ ਪਹਿਲਾਂ ਆਜ਼ਾਦ ਉਮੀਦਵਾਰ ਕੋਈ ਲੱਖ ਰੁਪਏ ਲੈ ਕੇ ਇੱਕ ਪਾਰਟੀ ਦੇ ਹੱਕ ਵਿੱਚ ਤੁਰ ਜਾਂਦਾ। ਇਹੋ ਜਿਹੇ ਹਾਲਾਤ ਇਸ ਵੇਲੇ ਦੁਨੀਆ ਦੇ ਵਿੱਚ, ਦੁਨੀਆ ਦੇ ਦੇਸ਼ਾਂ ਦੇ ਗੱਠ ਆ। ਭਾਰਤ ਕਿੱਥੇ ਖੜਦਾ? ਕਿਉਂਕਿ ਭਾਰਤ ਅਮਰੀਕਾ ਨਾਲ ਜਿਸ ਤਰ੍ਹਾਂ ਸਮਝੌਤਾ ਕਰ ਲਿਆ, ਇੱਕ ਤਾਂ ਥੱਲੇ ਲੱਗ ਗਿਆ ਪੂਰੀ ਤਰ੍ਹਾਂ, ਇਹਦੇ 'ਚ ਕੋਈ ਦੂਜੀ ਰਾਏ ਨਹੀਂ। ਪਰ ਦੂਜੇ ਪਾਸੇ ਯੂਰਪ ਵਾਸਤੇ ਬੜੀ ਮੁਸ਼ਕਲ ਬਣੀ ਹੋਈ ਹੈ ਕਿ ਅਮਰੀਕਾ ਨੂੰ ਧਮਕੀਆਂ ਦੇ ਰਿਹਾ ਤੇ ਰੂਸ ਤੋਂ ਉਹਨੂੰ ਖਤਰਾ ਸੀ। ਰੂਸ ਕਹਿ ਰਿਹਾ, ਕਹਿੰਦਾ ਦੇਖ ਲਓ ਤੁਸੀਂ ਯੂਰਪ ਵਾਲਿਓ, ਅਮਰੀਕਾ ਤੁਹਾਡੇ ਨਾਲ ਕੀ ਕਰਦਾ, ਮੈਂ ਇੰਨਾ ਬੁਰਾ ਕਰਦਾ। ਜਿਵੇਂ ਸਿੱਖਾਂ ਨੂੰ ਉਲਾਂਭਾ ਨਹੀਂ ਦਿੰਦੇ ਵੀ ਜੇ ਤੁਸੀਂ ਭਾਰਤ ਨਾਲ ਨਾ ਰਲਦੇ, ਪਾਕਿਸਤਾਨ 'ਚ ਰਹਿੰਦੇ, ਇਹ ਕੁਝ ਨਾ ਹੁੰਦਾ, ਤੇ ਉਹ ਭਾਰਤ ਵਾਲੇ ਕਹਿੰਦੇ ਖਵਾ ਲਓ ਉਹਨਾਂ ਨੂੰ ਲੰਗਰ, ਖਵਾ ਲਓ ਉੱਥੇ, ਉਹਨਾਂ ਦੀ ਸੇਵਾ ਕਰ ਲਓ। ਉਹ ਸਿੱਖਾਂ ਨੂੰ ਆਪਣਾ ਸਟੈਂਡ ਲੈਣਾ ਚਾਹੀਦਾ, ਸਿੱਖਾਂ ਨੂੰ ਆਪਣੀ ਕੌਮ ਵਾਸਤੇ, ਆਪਣੇ ਰਾਜ ਵਾਸਤੇ ਖੜਨਾ ਚਾਹੀਦਾ ਸੀ, ਜਿਹੜੇ ਸਾਡੇ ਬਜ਼ੁਰਗ ਵੀ ਨਹੀਂ ਖੜੇ ਤੇ ਸਾਡੀ ਅੱਜ ਦੀ ਪੀੜ੍ਹੀ ਵੀ ਨਹੀਂ ਖੜ ਰਹੀ। ਕਰੰਸੀ ਵਾਲੀ ਖਬਰ ਆ, ਇਹ ਮੈਨੂੰ ਲੱਗਦਾ ਕਿ ਗੱਲ ਬਣਦੀ ਨਹੀਂ ਹੈ ਤੇ ਧਿਆਨ ਦੇਣਾ ਚਾਹੀਦਾ ਆ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਕਸਬੇ ਕਾਂਠ ਵਿੱਚ ਅੰਮ੍ਰਿਤਧਾਰੀ ਸਿੱਖ ਵਿਦਿਆਰਥੀ ਕਾਕਾ ਜਪਨ ਸਿੰਘ ਦੇ ਬੀਏ ਦੇ ਪੇਪਰ ਦੌਰਾਨ ਕਿਰਪਾਨ ਪਾ ਕੇ ਪ੍ਰੀਖਿਆ ਤੇ ਰੋਕਣ ਤੋਂ ਸਖਤ ਸ਼ਬਦਾਂ ਵਿੱਚ ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਇੰਚਾਰਜ ਬ੍ਰਿਜਪਾਲ ਸਿੰਘ ਦੀ ਅਗਵਾਈ ਹੇਠ ਸੰਬੰਧਿਤ ਟੀਮ ਨੇ ਕਾਲਜ ਦੀ ਪੜਤਾਲ ਲਈ ਭੇਜਿਆ। ਸਿੱਖ ਭਾਵਨਾ ਨਾਲ ਜੁੜਿਆ ਬੇਹੱਦ ਗੰਭੀਰ ਮਸਲਾ ਦੱਸਿਆ ਗਿਆ। ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਜਾਂਚ ਕਰਵਾ ਕੇ ਦੋਸ਼ੀ ਪ੍ਰਿੰਸੀਪਲ ਤੇ ਅਧਿਆਪਕਾਂ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ। ਅਹਿਮ ਹਿੱਸਾ ਹਨ। ਭਾਰਤ ਦੇਸ਼ ਅੰਦਰ ਸਿੱਖਾਂ ਨੂੰ ਸੰਵਿਧਾਨ ਦੇ ਤੌਰ ਤੇ ਸਭ ਤੋਂ ਵੱਧ ਆਜ਼ਾਦੀ ਹੈ। ਇਹ ਹਜ਼ਾਰਾਂ ਐਸੀਆਂ ਐਗਜ਼ਾਮਪਲਸ ਹੋ ਗਈਆਂ। ਪੰਜਾਬ ਦੇ ਸਕੂਲਾਂ ਵਿੱਚ ਵੀ, ਹਿਮਾਚਲ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਈਵਨ ਸਿੱਖਾਂ ਨੂੰ ਕੜੇ ਪਾਉਣ ਤੋਂ ਰੋਕਿਆ ਗਿਆ। ਪਿਛਲੇ ਦਿਨੀਂ ਦਿੱਲੀ ਦੇ ਵਿੱਚ ਕਿਰਪਾਨ ਪਾ ਕੇ ਸਫ਼ਰ ਕਰ ਸਿੰਘ ਸਿਰਸਾ ਨੂੰ ਰੋਕਿਆ ਗਿਆ। ਬਹੁਤ ਸਾਰੀਆਂ, ਮੈਂ ਜੇ ਇਕੱਠੀਆਂ ਕਰਾਂ ਤੇ ਮੇਰੇ ਮਾਈਂਡ ਦੇ ਵਿੱਚ 1000 2000 ਐਗਜ਼ਾਮਪਲਸ ਹੈਗੀਆਂ, ਜਿਨ੍ਹਾਂ ਦਾ ਕੋਈ ਬਹੁਤਾ ਅਸੀਂ ਲਿਆ ਨਹੀਂ। ਕਾਰਨ ਕਿ ਉਹ ਹੌਲੀ ਹੌਲੀ ਸੋਚ ਰਿਹਾ ਵੀ ਇਹਨਾਂ ਨੂੰ ਇਹਨਾਂ ਦੇ ਕਕਾਰ ਤੋਂ, ਜਿਵੇਂ ਕਦੇ ਗਊ ਬ੍ਰਾਹਮਣ ਤਰਨ ਨਾ ਜਾਈ, ਧੋਤੀ ਟਿੱਕਾ ਤੇ ਜਪਮਾਲੀ ਧਾਨ, ਜਨੇਊ ਤੇ ਟੈਕਸ ਲੱਗਦਾ ਸੀ, ਗਊ ਤੇ ਟੈਕਸ ਲੱਗਦਾ ਸੀ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਸ ਹਿੰਦੂ ਰਾਸ਼ਟਰ ਦੇ ਵਿੱਚ ਸਿੱਖਾਂ ਦੇ ਕਕਾਰਾਂ ਤੇ ਸਖਤੀ ਕਰਕੇ ਸਿੱਖਾਂ ਕੋਲੋਂ ਕਕਾਰ ਲਵਾਏ ਜਾਣਗੇ, ਕੜੇ ਲਵਾਉਣ ਦੀ ਕੋਸ਼ਿਸ਼ ਹੋਵੇਗੀ, ਕਿਰਪਾਨਾਂ ਲਵਾਉਣ ਦੀ ਕੋਸ਼ਿਸ਼ ਹੋਵੇ। ਹੌਲੀ ਹੌਲੀ ਉਹਨੂੰ ਦੂਜੇ ਤੀਜੇ ਮਹੀਨੇ ਜਿਵੇਂ ਪਾਣੀ 'ਚ ਵੱਟਾ ਮਾਰ ਕੇ ਨਹੀਂ ਦੇਖਦੇ ਵੀ ਕਿੰਨੀ ਕੁ ਹਲਚਲ ਹੁੰਦੀ ਹੈ, ਇਹ ਲਗਾਤਾਰ ਹੋ ਰਿਹਾ। ਮੈਂ ਅੱਜ ਤੋਂ ਤਕਰੀਬਨ ਜਦੋਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਇਸ ਗੱਲ ਨੂੰ 10 ਸਾਲ ਹੋ ਚੱਲੇ ਆ, 10 11 ਸਾਲ। ਮੈਂ ਕਿਹਾ ਸੀ ਇਹ ਬਾਰ-ਬਾਰ ਬੇਅਦਬੀ ਹੋਵੇਗੀ। ਅੱਜ ਲੱਖਾਂ ਸਿੱਖ ਇਕੱਠੇ ਹੁੰਦੇ, ਹੌਲੀ ਹੌਲੀ ਸੈਂਕੜੇ ਹੋਣਗੇ, ਸਾਡੀ ਸੋਚ ਵਿੱਚ ਬਹਿ ਜਾਏਗਾ ਵੀ ਸਾਡੇ ਨਾਲ ਹੋਣਾ ਹੀ ਹੋਣਾ। ਹੁਣ ਵੀ ਇਹ ਜਿਹੜੀਆਂ ਹਜ਼ਾਰਾਂ ਐਗਜ਼ਾਮਪਲਾਂ ਹੋ ਰਹੀਆਂ, ਸਾਡੇ ਕਕਾਰ ਲਵਾਏ ਜਾ ਰਹੇ ਨੇ, ਐਗਜ਼ਾਮ ਦੇਣ ਤੋਂ ਰੋਕਿਆ ਜਾ ਰਿਹਾ ਹੈ, ਟ੍ਰੇਨਾਂ ਵਿੱਚ, ਜਹਾਜ਼ਾਂ ਵਿੱਚ ਸਫ਼ਰ ਕਰਨ ਤੋਂ ਰੋਕਿਆ ਜਾ ਰਿਹਾ ਹੈ, ਸਾਡੇ ਬੱਚਿਆਂ ਨੂੰ ਸਕੂਲਾਂ ਵਿੱਚ ਕਕਾਰਾਂ ਕਰਕੇ ਬੇਇੱਜ਼ਤ ਕੀਤਾ ਜਾ ਰਿਹਾ ਹੈ। ਸੋਚੀ ਸਮਝੀ ਇਹਦੇ ਤੇ ਕੌਮ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ, ਈਵਨ ਕਿ ਇੰਟਰਨੈਸ਼ਨਲ ਟ੍ਰਿਬਿਊਨ ਦੇ ਵਿੱਚ ਵੀ ਜਾ ਕੇ, ਟ੍ਰਿਬਿਊਨਲ ਦੇ ਵਿੱਚ ਵੀ ਜਾ ਕੇ ਆਪਣੀ ਆਵਾਜ਼ ਉਠਾਉਣੀ ਚਾਹੀਦੀ ਹੈ। ਜੇ ਇਹ ਇੰਗਲੈਂਡ ਵਰਗੇ ਦੇਸ਼ਾਂ 'ਚ, ਅਮਰੀਕਾ ਵਰਗੇ ਦੇਸ਼ਾਂ 'ਚ ਅਸੀਂ ਕਕਾਰ ਪਾ ਕੇ ਕੁਛ ਵੀ ਕਰ ਸਕਦੇ ਹਾਂ, ਸਕੂਲਾਂ ਕਾਲਜਾਂ ਜਾ ਸਕਦੇ ਹਾਂ, ਤੇ ਭਾਰਤ ਵਿੱਚ ਇਹਦਾ ਮਤਲਬ ਸਿੱਖਾਂ ਦੀ ਗੁਲਾਮੀ ਹੋਈ ਨਾ। ਬੈਠੇ ਹੋਏ ਸਿੱਖਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਮਨਜਿੰਦਰ ਸਿੰਘ ਸਿਰਸਾ ਹੋਰੀਂ ਵੀ ਕੁਝ ਬੋਲਣ ਬੀਜੇਪੀ ਦੇ ਖਿਲਾਫ, ਕਿਉਂਕਿ ਯੂਪੀ ਦੇ ਵਿੱਚ ਬੀਜੇਪੀ ਦੀ ਅਦਿੱਤਿਆ ਜੋਗੀਨਾਥ ਦੀ ਸਰਕਾਰ ਆ। ਮੇਰੇ ਕੋਲੋਂ ਅਗਲੀ ਖਬਰ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਬਿਆਨ ਦਿੱਤਾ ਕਿ ਸੁਖਬੀਰ ਬਾਦਲ ਦੇ ਪ੍ਰਧਾਨ ਰਹਿੰਦਿਆਂ ਅਕਾਲੀ ਤਾਂ ਨਹੀਂ ਹੋਵੇਗਾ। ਗੱਲ ਮੇਰੇ ਖਿਆਲ ਨਾਲ 119 ਪਾਵਨ ਸਰੂਪਾਂ ਦੀ ਛਪਵਾਈ ਵਿੱਚ ਵੱਡੀ ਲਾਪਰਵਾਹੀ ਤੇ ਭ੍ਰਸ਼ਟਾਚਾਰ ਦੇ ਗੰਭੀਰ ਦੋਸ਼। ਜਿਹੜੇ ਸਰੂਪ ਗਵਾਚੇ ਸਨ, ਉਹਨਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਥੇਦਾਰ ਸਨ। ਪਹਿਲਾਂ ਇਹਨਾਂ ਨੇ ਬਿਆਨ ਦੇ ਦਿੱਤਾ ਕਿ ਅਸੀਂ ਜੀ ਇਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਮੁੜ ਕੇ ਕਹਿ ਦਿੱਤਾ ਜੀ ਹਰਪ੍ਰੀਤ ਸਿੰਘ ਹੋਰੀ ਵੀ ਇਸੇ 'ਚ ਹੀ ਆਉਂਦੇ ਆ। ਸੋ ਕਹਿੰਦੇ ਜੀ, ਡੇਰਾਵਾਦ ਦੀ ਰਾਜਨੀਤੀ ਪੰਜਾਬ ਲਈ ਘਾਤਕ, ਸਿੱਖ ਪੰਥ ਨੂੰ ਸ਼ਬਦ ਨੂੰ ਤੋੜਨ ਦੀ ਸਾਜ਼ਿਸ਼। ਪਿਛਲੇ ਦਿਨੀ ਹਰਿਆਣੇ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਦੇ ਨਾਲ ਤੁਸੀਂ ਬੈਠ ਕੇ ਮੀਟਿੰਗ ਕੀਤੀ, ਬੈਠ ਕੇ ਆਏ ਹੋ ਇੱਕ ਸਮਾਗਮ ਦੇ ਵਿੱਚ, ਤੁਸੀਂ ਇੱਕ ਰਾਜਨੀਤਿਕ ਪਾਰਟੀ ਦੇ ਮੁਖੀ ਹੋ। ਜੇ ਸੁਖਬੀਰ ਅਕਾਲੀ ਦਲ ਬੀਜੇਪੀ ਨਾਲ ਬੈਠ ਕੇ ਸਮਝੌਤੇ ਕਰਦੀ ਸੀ, ਉਹ ਮਾੜੀ ਹੋ ਗਈ, ਹੁਣ ਤੁਸੀਂ ਬੀਜੇਪੀ ਨਾਲ ਬੈਠ ਕੇ ਕੀ ਕੁਝ ਖਾਸ ਕਰੋਗੇ? ਦੂਜੀ ਗੱਲ, ਮਸਲਾ ਸੁਖਬੀਰ ਬਾਦਲ ਦਾ ਨਹੀਂ ਹੈ, ਮਸਲਾ ਹੈ ਸਿਧਾਂਤ ਦਾ। ਸੁਖਬੀਰ ਬਾਦਲ ਦੀ ਜਗ੍ਹਾ ਮੰਨ ਲਓ ਤੁਸੀਂ ਆ ਜਾਓ ਕੱਲ ਨੂੰ, ਤੁਸੀਂ ਬੀਜੇਪੀ ਦੇ ਅਨੁਸਾਰ ਜਿਹੜੀ ਰਹਿੰਦੀ ਖੂੰਹਦੀ ਕਸਰ ਆ ਪੰਜਾਬ ਦੀ ਪੂਰੀ ਕਰ ਦਿਓ। ਮਸਲਾ ਹੈ ਸੰਵਿਧਾਨ ਨੂੰ ਸਮਰਪਿਤ ਹੋਣਾ, ਸਿੱਖੀ ਸਿਧਾਂਤ ਨੂੰ। ਜਿਹੜੇ ਤੁਹਾਡੀ ਪਾਰਟੀ ਵਿੱਚ ਆ ਕੇ ਬਹਿ ਗਏ ਅਕਾਲੀ ਬਾਗੀ, ਦਾਗੀ ਬਾਗੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਉਦੋਂ ਚੁੱਪ ਕਰਕੇ ਬਾਦਲਾਂ ਦੇ ਨਾਲ ਮਿਲ ਕੇ ਸਾਰਾ ਕੁਝ ਕਰਦੇ ਰਹੇ। ਡੇਰਿਆਂ ਵਿੱਚ ਵੀ ਜਾਂਦੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 'ਚ ਵੀ ਸ਼ਾਮਿਲ ਸੀ, ਚੁੱਪ ਰਹੇ। ਪੰਜਾਬ ਦੇ ਵਿੱਚ ਨਸ਼ਿਆਂ ਵੇਲੇ ਵੀ ਚੁੱਪ ਸੀ। ਇਹੋ ਹੀ ਲੋਕ ਜਿਹੜੇ ਪ੍ਰਮੋਟ ਕਰ ਰਹੇ ਸਨ, ਜਦੋਂ ਸਿੱਖਾਂ ਦੇ 300 ਸਾਲਾ ਜਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ 500 ਸਾਲਾ ਸ਼ਹੀਦੀ ਦਿਵਸ ਸੀ, 400 ਸਾਲਾ ਸ਼ਹੀਦ, ਉਦੋਂ ਵੀ ਉਹ ਬੀਜੇਪੀ ਦੇ ਹੱਥ ਵਿੱਚ ਸਟੇਟ ਦਿੱਤੀ, ਤੁਹਾਡਾ ਕੋਈ ਬੰਦਾ ਨਹੀਂ ਬੋਲਿਆ ਜਿਨ੍ਹਾਂ ਨਾਲ ਤੁਸੀਂ ਬੈਠੇ ਹੋਏ ਹੋ। ਇਸ ਕਰਕੇ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦਾ ਹੋਵੇ ਜਾਂ ਅਕਾਲੀ ਦਲ ਕਿਸੇ ਤੀਸਰੇ ਚੌਥੇ ਦਾ ਹੋਵੇ, ਅਕਾਲੀ ਦਲ ਦਾ ਸੰਵਿਧਾਨ ਜਿਹੜਾ ਬਣਾਇਆ ਸੀ ਉਹਦੇ ਵਿੱਚ ਨਵੀਂ ਵਧੀਆ ਅਮੈਂਡਮੈਂਟ ਕਰਕੇ ਉਸ ਸੰਵਿਧਾਨ ਨੂੰ ਸਮਰਪਿਤ ਹੋ ਕੇ ਜਿਹੜੀ ਪਾਰਟੀ ਚੱਲੇਗੀ, ਕੁਝ ਬਣ ਸਕਦਾ। ਨਹੀਂ ਤੇ ਜਿੰਨੀਆਂ ਖੇਤਰੀ ਪਾਰਟੀਆਂ ਨੇ ਨਾ, ਬੀਜੇਪੀ ਨੇ ਤੋੜ ਕੇ ਖਤਮ ਕਰ ਦਿੱਤੀਆਂ। ਵਿੱਚੋਂ ਸ਼ਿਵ ਸੈਨਾ ਅੱਜ ਬਿਲਕੁਲ ਖਤਮ ਹੋਈ ਪਈ ਹੈ। ਉਹਨਾਂ ਵਿੱਚੋਂ ਹਰਿਆਣੇ ਦੇ ਵਿੱਚ ਐਨਐਲਓ ਸੀ, ਉਹਨੂੰ ਖਤਮ ਕਰ ਦਿੱਤਾ। ਉਧਰੋਂ ਜੰਮੂ ਕਸ਼ਮੀਰ ਦੇ ਵਿੱਚ ਖਤਮ ਕਰ ਦਿੱਤੀਆਂ ਪਾਰਟੀਆਂ, ਅਕਾਲੀ ਦਲ ਖਤਮ ਕਰ ਦਿੱਤਾ, ਲਾਲੂ ਪ੍ਰਸਾਦ ਪਾਰਟੀ ਦੇ ਕੋਲੋਂ ਖੋਹ ਕੇ ਨਿਤੀਸ਼ ਕੁਮਾਰ, ਉਹਨੂੰ ਵੀ ਅੱਜ ਖਤਮ ਕਰ ਦਿੱਤਾ। ਜੇ ਬਚੀ ਹੋਈ ਹੈ ਤੇ ਪੱਛਮੀ ਬੰਗਾਲ ਵਿੱਚ ਮਮਤਾ ਬੈਨਰਜੀ ਬਚੀ ਹੋਈ ਹੈ। ਸਿੱਖ ਰਾਜਨੀਤੀ ਨੂੰ ਉਹਦੇ ਕੋਲੋਂ ਸਿੱਖਣਾ ਪੈਣਾ ਵੀ ਇੱਕ ਤਾਂ ਉਹ ਬੀਜੇਪੀ ਨਾਲ ਸਾਂਝ ਨਹੀਂ, ਸਭ ਤੋਂ ਵੱਧ ਬੀਜੇਪੀ ਦੇ ਖਿਲਾਫ ਉਹ ਬੋਲਦੀ ਹੈ, ਦੂਜਾ ਉਹ ਹਰ ਵਾਰੀ ਜਿੱਤ ਵੀ ਜਾਂਦੀ ਹੈ। ਕਾਸ਼ ਪੰਜਾਬ ਦੀ ਸਿੱਖ ਲੀਡਰਸ਼ਿਪ ਇਸ ਭਾਵਨਾ ਨੂੰ ਸਮਝ ਜਾਂਦੀ ਤੇ ਕਦੇ ਬੀਜੇਪੀ ਦੇ ਨਾਲ ਸਮਝੌਤਾ ਨਾ ਕੀਤਾ ਹੁੰਦਾ, ਆਪਣੀ ਲੋਕਲ ਪਾਰਟੀ ਸਮਝੌਤਾ ਕੀਤਾ ਹੁੰਦਾ ਤੇ ਅੱਜ ਇਹ ਹਾਲਤ ਨਾ ਹੁੰਦੀ। ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਬਾਦਲ ਅਕਾਲੀ ਦਲ ਦਾ ਬੇੜਾ ਗਰਕ ਹੋਇਆ, ਕੱਲ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਪੁਨਰ ਸੁਰਜੀਤੀ ਜਿਹੜਾ ਅਕਾਲੀ ਦਲ ਹੈ, ਇਹ ਬੀਜੇਪੀ ਦੀ ਝੋਲੀ ਪੈ ਜਾਂਦਾ, ਇਹਨੂੰ ਵੀ ਕਿਸੇ ਨੇ ਪੁੱਛਣਾ। ਇਸ ਕਰਕੇ ਮਸਲਾ ਇਹ ਨਹੀਂ ਪਰ ਸੁਖਬੀਰ ਬਾਦਲ ਹੈ, ਮਸਲਾ ਇਹ ਨਹੀਂ ਗਿਆਨੀ ਹਰਪ੍ਰੀਤ ਸਿੰਘ ਹੈ, ਮਸਲਾ ਇਹ ਨਹੀਂ, ਮਸਲਾ ਹੈ ਕਿ ਤੁਹਾਡੇ ਅਕਾਲੀ ਦਲ ਦਾ ਸੰਵਿਧਾਨ ਕੀ ਹੈ। ਉਸ ਸੰਵਿਧਾਨ ਨੂੰ ਸਮਰਪਿਤ ਹੋ ਕੇ ਜੀਣ ਵਾਲਾ ਅਕਾਲੀ ਦਲ ਜਦੋਂ ਤੁਰੇਗਾ ਤੇ ਸ਼ਾਇਦ ਕੁਝ ਪ੍ਰਾਪਤੀ ਹੋ ਜੇ, ਨਹੀਂ ਤੇ ਇਸ ਵੇਲੇ ਜਿਹੜੀ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਰਹੇ ਨੇ। ਪੰਜਾਬ ਦੇ ਵਿੱਚ ਹਰ ਦੂਜਾ ਤੀਜਾ ਡੇਰਾ, ਪੰਜਾਬ ਦੇ ਵਿੱਚ ਹਰ ਦੂਜਾ ਤੀਜਾ ਪ੍ਰਚਾਰਕ, ਪੰਜਾਬ ਦੇ ਵਿੱਚ ਹਰ ਦੂਜੀ ਤੀਜੀ।
ਮੀਡੀਆ ਹੈ, ਸੋਸ਼ਲ ਮੀਡੀਆ ਆ ਜਾਂ ਯੂਟਿਊਬਰ ਨੇ, ਉਹ BJP ਦੇ ਪੈਰਾਂ ਥੱਲੇ ਨੇ। ਇਸੇ ਕਰਕੇ ਅਕਾਲ ਚੈਨਲ ਨੂੰ ਲਗਾਤਾਰ ਉੱਥੇ ਸਾਡਾ YouTube, ਸਾਡਾ ਚੈਨਲ ਜਿਹੜਾ ਬੰਦ ਕਰ ਦਿੱਤਾ ਜਾਂਦਾ ਵੀ ਇਹ ਪੰਥ ਦੀ ਗੱਲ ਕਰਦੇ ਨੇ, ਗ੍ਰੰਥ ਦੀ ਗੱਲ ਕਰਦੇ ਨੇ, ਨਾ ਇਹ ਗੋਦੀ ਮੀਡੀਆ ਅੱਗੇ ਝੁਕਦੇ ਨੇ, ਨਾ ਇਹ ਪੰਜਾਬ ਸਰਕਾਰ ਅੱਗੇ, ਕੇਂਦਰ ਸਰਕਾਰ ਅੱਗੇ ਝੁਕਦੇ ਨੇ। ਇੱਕ ਗੱਲ ਲੈ ਕੇ ਚੱਲਿਆ ਅਕਾਲ ਚੈਨਲ ਕਿ ਆਜ਼ਾਦ ਗੱਲ ਕਰਨੀ ਹੈ, ਜਿਹੜਾ ਗਲਤ ਹੋਏਗਾ ਗਲਤ ਕਰਨਾ। ਪੰਥ ਤੇ ਗ੍ਰੰਥ ਦੀ ਸੇਵਾ ਸਾਡੇ ਵਾਸਤੇ ਸਿਰਮੌਰ ਹੈ। ਇਸ ਕਰਕੇ ਸਾਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਨੇ, ਇਹਨਾਂ ਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਣਾ। ਮੈਂ ਇਹਨਾਂ ਦੀ ਤਸਵੀਰ ਦੇਖੀ, ਖਬਰ ਦੇਖੀ ਵੀ ਜੇ ਕਰਵਾ ਲਿਆ, ਇਹਦਾ ਮਤਲਬ ਇਹ ਤੇ ਨਹੀਂ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਨੇ ਉਹ ਇੱਕ ਐਸਾ ਅਕਾਲੀ ਦਲ ਪੈਦਾ ਕਰਨਾ ਚਾਹੁੰਦੇ ਨੇ ਜਿਹਦੀ ਗੁਲਾਮੀ ਬਾਦਲਾਂ ਨਾਲੋਂ ਜ਼ਿਆਦਾ ਹੋਵੇਗੀ। ਉਹੀ ਲੀਡਰਸ਼ਿਪ ਜਿਹੜੀ ਸਾਰੀ ਇਹਨਾਂ ਦੇ ਵਿੱਚ ਰਲੀ ਹੋਈ ਹੈ, ਜਿਹੜੀ ਕਦੇ ਬਾਦਲਾਂ ਨਾਲ ਮਿਲ ਕੇ ਸਿੱਖ ਸਿਧਾਂਤਾਂ ਦਾ ਜਿਹੜਾ ਨਾਸ਼ ਕਰਦੀ ਰਹੀ ਹੈ। ਮੇਰੇ ਕੋਲੋਂ ਤਾਇਵਾਨ ਦੇ ਨੇੜੇ ਚੀਨ ਦੀਆਂ ਫੌਜੀ ਗਤੀਵਿਧੀਆਂ ਵਧ ਗਈਆਂ। ਤਾਇਵਾਨ ਆਪਣੇ ਆਪ ਨੂੰ ਵੱਖਰਾ ਦੇਸ਼ ਮੰਨਦਾ, ਚੀਨ ਮੰਨਦਾ ਵੀ ਇਹ ਸਾਡਾ ਇੱਕ ਸਟੇਟ ਹੈ ਜਿਹੜੀ ਸਾਡੇ ਤੋਂ ਵੱਖ ਹੋ ਗਈ, ਸਾਡੇ ਬਾਗੀਆਂ ਨੇ ਖੋਹ ਲਈ। ਉਹਦੇ ਤੇ ਕਬਜ਼ਾ ਕਰਨ ਲਈ ਉਹ ਲਗਾਤਾਰ ਯਤਨਸ਼ੀਲ ਹੈ। ਹੁਣ ਜਿਹੜੀ ਨਵੀਂ ਖਬਰ ਹੈ, ਉਹਦੇ ਕਹਿੰਦੇ ਜੀ ਵੀ ਚੀਨੀ ਫੌਜੀ ਜਹਾਜ਼ਾਂ ਨੇ 7 ਜਨਸੈਲਾਂ ਦੇ ਜਹਾਜ਼ਾਂ ਦੀ ਹਲਚਲ ਦੇਖੀ ਗਈ। 12 ਜਹਾਜ਼ਾਂ ਤੇ 11 ਨੇ ਮੀਡੀਅਨ ਲਾਈਨ ਨੂੰ ਪਾਰ ਕੀਤਾ ਹੈ, ਜਿਹੜੀ ਤਾਇਵਾਨ ਦੇ ਉੱਤਰ ਤੇ ਦੱਖਣੀ ਪੱਛਮੀ ਹਵਾਈ ਰੱਖਿਆ ਪਛਾਣ ਖੇਤਰ ਵਿੱਚ ਦਾਖਲ ਹੋਏ। ਉਹ ਅੱਗੇ ਵੀ ਦਾਖਲ ਹੁੰਦੇ ਸਨ, ਹੁਣ ਉਹ ਜ਼ਿਆਦਾ ਦਾਖਲ ਹੋ ਰਹੇ ਆ। ਦਾ ਤੇ ਜਿਹੜੀ ਚਾਈਨਾ ਦੇ ਪ੍ਰਧਾਨ ਮੰਤਰੀ ਨਾਲ ਗੱਲ ਹੋਈ ਹੈ, ਰਾਸ਼ਟਰਪਤੀ ਨਾਲ, ਸ਼ੀ ਜਿਨਪਿੰਗ ਦੇ ਨਾਲ, ਮੈਨੂੰ ਲੱਗਦਾ ਇਹਨਾਂ ਨੇ ਸਮਝੌਤਾ ਕਰ ਲਿਆ ਵੀ ਤੂੰ ਅਮਰੀਕਾ ਜੋ ਮਰਜ਼ੀ ਕਰੇ, ਸਾਨੂੰ ਤਾਇਵਾਨ ਦੇ ਦਿਓ। ਅਜੇ ਪਿਛਲੇ 3-4 ਮਹੀਨੇ ਪਹਿਲਾਂ ਹੀ ਦੇ ਹਥਿਆਰ ਚਾਈਨਾ ਨੇ, ਆਪਣੇ ਅਮਰੀਕਾ ਨੇ ਵੇਚੇ ਨੇ ਤਾਇਵਾਨ ਨੂੰ। ਇਸ ਗੱਲ ਦਾ ਵਿਰੋਧ ਵੀ ਚਾਈਨਾ ਨੇ ਕੀਤਾ। ਹੁਣ ਦੇਖਦੇ ਹਾਂ ਕਿ ਇਹਨਾਂ ਦੋਵਾਂ ਸੁਪਰ ਪਾਵਰਾਂ ਦੀ ਤਾਕਤ ਕਿੱਧਰ ਨੂੰ ਜਾਂਦੀ ਹੈ, ਪਰ ਤਾਇਵਾਨ ਮੈਨੂੰ ਲੱਗਦਾ ਚਾਈਨਾ ਖੋਹ ਲਏਗਾ, ਅਮਰੀਕਾ ਸ਼ਾਇਦ ਕੁਛ ਨਾ ਕਰੇ ਇਸ ਮਸਲੇ ਵਿੱਚ। ਸੋ ਵਾਰ ਵੱਲ ਕਿਸੇ ਨਾ ਕਿਸੇ ਤਰੀਕੇ ਨਾਲ ਵੱਧ ਰਹੇ ਆ, ਉਹ ਤੋਂ ਬਚਣ ਲਈ ਅਰਦਾਸ ਵੀ ਕਰਨੀ ਚਾਹੀਦੀ ਹੈ ਤੇ ਅਸੀਂ ਆਪਣਾ ਸ਼ਾਂਤ ਰਹਿ ਕੇ, ਚੜ੍ਹਦੀ ਕਲਾ 'ਚ ਰਹਿ ਕੇ ਗ੍ਰੰਥ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ, ਕਿਉਂਕਿ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ, ਜੰਗਾਂ ਯੁੱਧਾਂ ਮਸਲਿਆਂ ਦਾ ਹੱਲ ਨਹੀਂ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਭ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਬੇਨਤੀ ਕਰਾਂਗਾ ਇਸ ਪ੍ਰੋਗਰਾਮ ਜ਼ਰੂਰ ਦਿਆ ਕਰੋ ਅਕਾਲ ਚੈਨਲ ਨੂੰ, ਤਾਂ ਕਿ ਅਸੀਂ ਆਪਣੇ ਪ੍ਰੋਗਰਾਮ ਵਧੀਆ ਤਰੀਕੇ ਨਾਲ ਤੁਹਾਡੇ ਤੱਕ ਲੈ ਕੇ ਆਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।